ਅੰਗਰੇਜ਼ ਲੈ ਕੇ ਆਏ ਇਹ ਚੀਜ਼ਾਂ, ਇਹ ਸਿਆਪੇ ਛੇੜੇ ਉਹਨਾਂ ਨੇ। ਹੈ ਜੀ, ਜੇ ਆਪਾਂ ਆਪਣੇ ਉਹ ਭੋਜਨ ਪਰ ਆ ਜਾਈਏ, ਰਿਸ਼ਟ ਪੁਸ਼ਟ ਹੋ ਜਾਊਗੇ। ਉਹਦੇ ਬਾਅਦ ਸਰਬ ਲੋਹ, ਉਹ ਦਸਵੇਂ ਪਾਤਸ਼ਾਹ ਨੇ ਦਿੱਤਾ ਹੈ।
ਜੀ।
ਉਹਦੇ ਨਾਲ ਤੇ ਆਪਾਂ ਟੁੱਟ ਗਏ। ਦੇਖਦੇ ਅੱਜ ਵੀ ਮੈਂ ਆਪ ਦੇਖਿਆ ਖਾ ਕੇ। ਸਰਬ ਲੋਹ ਚ ਇੱਕ ਹਫ਼ਤਾ ਖਾ ਕੇ ਦੇਖ ਲਓ ਤੁਸੀਂ।
ਆਇਰਨ ਵੱਧ ਜੂਗਾ।
ਆਇਰਨ ਕਿਆ, ਤੁਸੀਂ ਆਏਂ ਫਿਰੋਗੇ ਜਿਵੇਂ ਚਾਬੀ ਦਿੱਤੀ ਵੀ ਹੁੰਦੀ ਹੈ। ਸੁਸਤੀ, ਨੀਂਦ ਜਮੀ ਘਟ ਜੂਗੀ। ਪੁਰਾਣੇ ਸਿੰਘ ਕਾਹਤੇ ਇੰਨੇ ਕੈੜੇ ਤੇ ਵੱਢੇ ਹੋਏ ਵੀ ਫਿਰ ਵੀ ਕਿਰਪਾਨ ਤਲਵਾਰਾਂ ਚੱਕੀ ਫਿਰੀ ਜਾਂਦੇ ਤੇ। ਟੱਕ ਵੱਜੇ ਹੋਏ ਵੀ ਸੀਰਾਂ ਪਰ। ਉਹ ਤਾਂ ਹੀ ਤਾਂ ਸਰਬ ਲੋਹ ਚ ਖਾਂਦੇ ਤੇ ਬਾਣੀ ਪੜ੍ਹਦੇ ਤੇ। ਹੁਣ ਆਪਾਂ ਸਿੱਖਿਆ ਗੱਲ ਤੇ ਗੁਰੂ ਗੱਲ ਤੇ ਟੁੱਟ ਗਏ। ਸਰਬ ਲੋਹ ਗੱਲ ਤੇ ਟੁੱਟ ਗਏ। ਹੋਰ ਆਪਣੇ ਰਸੋਈ ਵਿੱਚ ਰੋਜ਼ਮੱਰਾ ਦੀ ਜ਼ਿੰਦਗੀ, ਕਿੱਕਰ ਦੀ ਦਾਤਣ, ਨਿੰਮ ਦੀ ਦਾਤਣ, ਰੋਜ਼ ਪਾਣੀ ਜਾਂਦਾ ਤਾ ਅੰਦਰ, ਜਿਹੜਾ ਕੌੜਾ ਕਿੰਨੀ ਗੰਦ ਕੱਢਦਾ ਤਾ। ਫਿਰ ਬੁੜੀਆਂ ਆਪਣੀਆਂ ਅਚਾਰ ਬਜ਼ੁਰਗ ਉਹਦੇ 'ਚ ਸਿਰਕੇ 'ਚ ਪਾ ਕੇ ਰੱਖਦੇ ਤੇ ਵਿੱਚ ਮੇਥੇ ਪਾਉਣੇ, ਸਿਰਕਾ ਅੰਦਰ ਤੇ ਜਿਹਦੇ ਵੱਲੋਂ ਗੰਦ ਵੱਢ ਕੇ ਕੱਢਦਾ ਬਾਹਰ। ਜਵੈਣ, ਸੌਂਫ, ਦਾਲਚੀਨੀ, ਸਾਰੇ ਗੱਲ ਤੇ ਟੁੱਟ ਗਏ ਆਪਾਂ ਰਸੋਈ ਚੋਂ। ਆਹ ਬਰਗਰ ਖਾ ਲਓ, ਨਿਊਡਲ ਖਾ ਲਓ, ਆਹ ਖਾ ਲਓ, ਗੰਦ ਮਾਰਾ, ਸੇਮੀਆਂ ਸੁੰਡੀਆਂ ਜਿਹੀਆਂ ਖਾਈ ਜਾਂਦੇ ਜਿਹੜੀਆਂ ਬਣਾ ਕੇ।